ਪੜ੍ਹਦਾ ਪੁੜਦਾ ਨਹੀਂ ਸੀ ਹੁੰਦਾ। ਪਤਾ ਨਹੀਂ ਉਦੋਂ ਸਾਰੇ ਹੀ ਨਹੀਂ ਸੀ ਪੜ੍ਹਦੇ ਹੁੰਦੇ, ਘਰ ਦੇ ਵੀ ਘੱਟ ਹੀ ਪੁੱਛਦੇ ਪੁੱਛਦੇ ਹੁੰਦੇ ਸੀਗੇ। ਹੁਣ ਤਾਂ ਜਿਵੇਂ parents 'ਚ ਅੱਡ ਕੰਪੀਟੀਸ਼ਨ ਹੁੰਦਾ ਨਾ ਵੀ ਮੇਰੇ ਜਵਾਕ ਦੇ ਤਾਂ, ਮੇਰੀ ਅਮਨ ਦੇ ਤਾਂ ਇੰਨੇ ਨੰਬਰ ਆ ਗਏ, ਮੇਰੇ ਦਿਲਰਾਜ ਦੇ ਤਾਂ ਇੰਨੇ ਨੰਬਰ ਆ ਗਏ, ਤੁਹਾਡੇ ਵਾਲੇ ਦੇ ਇੰਨੇ ਕੁ ਆਏ ਨੇ। ਜਾਂ ਫਿਰ ਦਿਲਰਾਜ ਤੇ ਉਹੀ ਧਾਈਆ ਧਾਈਆ ਹੋ ਜਾਂਦੀ ਹੈ ਵੀ ਤੇਰੇ ਉਹਦੇ ਨਾਲੋਂ 1% ਕਿਵੇਂ ਘੱਟ ਆ ਗਏ, ਹਨਾ? ਐ ਹੋ ਜਾਂਦੀ ਹੈ ਨਾ। ਹੁਣ ਤਾਂ parents ਦੇ ਵਿੱਚ ਕੰਪੀਟੀਸ਼ਨ ਹੁੰਦਾ, ਬੱਚੇ ਕਈ ਨਮੋਸ਼ੀ 'ਚ ਚਲੇ ਜਾਂਦੇ ਆ ਵੀ ਹਾਂ ਮੇਰੇ ਇੰਨੇ ਨੰਬਰ ਘੱਟ ਕਿਵੇਂ ਆ ਗਏ। ਅਸੀਂ ਤਾਂ ਜੇ ਪਾਸ ਵੀ ਹੋ ਜਾਂਦੇ ਸੀ ਨਾ, ਇੰਨਾ ਇੰਨਾ ਵੱਡਾ ਲਿਫਾਫਾ ਭਰ ਕੇ ਲੈ ਕੇ ਆਉਂਦੇ ਸੀ ਫੁੱਲਾਂ ਦਾ ਰਿਜ਼ਲਟ ਵਾਲੇ ਦਿਨ, ਟੀਚਰਾਂ ਤੇ ਵਾਛੜ ਕਰ ਦਿੰਦੇ ਸੀ ਉਹਦੀ ਵੀ ਪਾਸ ਹੋ ਗਏ। ਸਾਨੂੰ ਨਹੀਂ ਸੀ ਫਸਟ ਫੁਸਟ ਦਾ ਬਾਹਲਾ ਪਤਾ ਹੁੰਦਾ ਜਾਂ ਕੋਈ ਫਸਟ ਡਿਵੀਜ਼ਨ ਜਾਂ ਇੰਨੀ ਪਰਸੈਂਟੇਜ ਆਉਣੀ ਆ। ਹੁਣ ਤੇ ਬੱਚਿਆਂ ਨੂੰ ਜ਼ਿਆਦਾ ਹੀ ਕੰਪੀਟੀਸ਼ਨ ਦੇ ਵਿੱਚ ਪਾ ਲਿਆ। ਤੇ ਉੱਥੇ ਉਹ ਜਦੋਂ ਬਾਅਦ ਦੇ ਵਿੱਚ ਕੱਢਦੇ ਸੀ, ਇਹ ਨਹੀਂ ਵੀ ਕੋਈ ਕੋਸ਼ਿਸ਼ ਕਰਕੇ ਫਸਟ ਆਈਦਾ ਸੀਗਾ ਜਾਂ ਸੈਕੰਡ ਆਈਦਾ ਸੀਗਾ, ਪਰ ਜਦੋਂ ਰਿਜ਼ਲਟ ਜਿਹਾ ਆਉਂਦਾ ਸੀ ਉਦੋਂ ਮੈਂ ਪਹਿਲੇ ਦੋ ਚਾਰ ਦੇ ਵਿੱਚ ਹੁੰਦਾ ਸੀਗਾ। ਮੈਂ ਹੁਣ ਐ ਫੁਕਰੀ ਨਹੀਂ ਮਾਰਦਾ ਵੀ ਮੈਂ ਫਸਟ ਆਉਂਦਾ ਸੀ, ਪਹਿਲੇ ਦੋ ਤਿੰਨ ਪੋਜੀਸ਼ਨਾਂ ਤੇ ਹੁੰਦਾ ਸੀ। ਅੱਛਾ, ਇੱਕ ਮੈਨੂੰ ਆਦਤ ਹੁੰਦੀ ਸੀ ਵੀ ਕਲਾਸ ਦੇ ਵਿੱਚ ਬਿਲਕੁਲ ਜਿੱਥੇ ਉਹ ਨਾਭੀ ਕੋਟੀ ਵਾਲੀ ਕੁੜੀ ਬੈਠੀ ਹੈ ਨਾ, ਮੈਂ ਉੱਥੇ ਬੈਠਦਾ ਹੁੰਦਾ ਸੀ। ਜਾਂ ਉਹ ਜਿਹੜਾ ਦਿਲਰਾਜ ਦੇ ਉੱਤੋਂ ਦੀ ਦਿਖਦਾ ਬੈਗ ਕੋਲੇ ਲਾਸਟ ਬੈਠਾ, ਮੈਂ ਉੱਥੇ ਬਹਿੰਦਾ ਹੁੰਦਾ ਸੀਗਾ। ਵੀ ਜੇ ਕੋਈ ਟੀਚਰ ਕੁਐਸਚਨ ਪੁੱਛਦਾ, ਮੂਹਰੇ ਮੂਹਰੇ ਵਾਲਿਆਂ ਨੂੰ ਪੁੱਛਦਾ, ਮੂਹਰੇ ਹੁਸ਼ਿਆਰ ਜੇ ਬਹਿੰਦੇ ਆ, ਆਪਾਂ ਤਾਂ ਸ਼ਰਾਰਤਾਂ ਹੀ ਕਰਨੀਆਂ ਨੇ, ਮੈਂ ਪਿੱਛੇ ਬੈਠਦਾ ਸੀ ਜਮਾਂ। ਸਾਡੀ ਕਲਾਸ ਚੱਲ ਰਹੀ ਸੀ, 9th class, physics ਦਾ ਲੈਕਚਰ ਚੱਲਦਾ ਸੀਗਾ। ਉਹ ਟੀਚਰ ਨਾਲ ਮੇਰੀ ਕੱਲ੍ਹ ਹੀ ਗੱਲ ਹੋਈ ਹੈ, ਉਹਨਾਂ ਦੀ ਕਲਾਸ ਚੱਲਦੀ ਸੀ ਉਦੋਂ। ਅਚਾਨਕ ਸਾਡੀ ਕਲਾਸ ਦੇ ਵਿੱਚ ਪ੍ਰਿੰਸੀਪਲ ਆ ਗਏ ਤੇ ਉਹਨਾਂ ਨਾਲ ਇੱਕ ਹੋਰ ਬੰਦਾ ਵੀ ਆ ਗਿਆ। ਉਹਨੂੰ ਅਸੀਂ ਥੋੜ੍ਹਾ ਜਿਹਾ ਜਾਣਦੇ ਸੀ ਵੀ ਸਾਡੇ ਉਹ ਨਵੋਦਿਆ ਵਿਦਿਆਲਿਆ ਸਮਿਤੀ ਦੇ AD ਜਾਂ DD ਹੁੰਦੇ ਸੀ, ਡਿਪਟੀ ਡਾਇਰੈਕਟਰ ਜਾਂ ਅਸਿਸਟੈਂਟ ਡਾਇਰੈਕਟਰ ਹੁੰਦੇ ਸੀ। ਕੁਲਦੀਪ ਸਿੰਘ ਉਹਨਾਂ ਦਾ ਨਾਂ ਹੁੰਦਾ ਸੀ। ਉਹ ਬੜੀ ਚੁੰਝ ਜਿਹੀ ਵਾਲੀ ਪੱਗ ਬੰਨ੍ਹਦੇ ਸੀ, ਇਸ ਗੱਲੋਂ ਸਾਨੂੰ ਉਹਨਾਂ ਦੀ ਪਛਾਣ ਸੀਗੀ। ਉਹ ਆ ਗਏ ਤਾਂ ਪ੍ਰਿੰਸੀਪਲ ਆ ਗਏ, ਮਤਲਬ ਵੀ ਕਲਾਸ ਦੇ ਵਿੱਚ ਤਾਂ ਸ਼ੇਰ ਹੀ ਆ ਗਿਆ। ਸਾਰੇ ਐਂ ਸਿੱਧੇ ਜਿਹੇ ਹੋ ਕੇ ਬਹਿ ਗਏ, ਜਿਵੇਂ ਤੁਸੀਂ ਵੀ ਬਹਿੰਦੇ ਹੋਵੋਗੇ। ਇੱਧਰ ਬੈਠੀਆਂ ਸੀ ਕੁੜੀਆਂ, ਤੁਸੀਂ ਸਾਡੇ ਨਾਲ ਉਲਟੇ ਬੈਠੇ ਹੋ, ਇੱਧਰ ਮੁੰਡੇ ਸੀ, ਮੈਂ ਬਿਲਕੁਲ ਉੱਥੇ ਬੈਠਾ ਸੀ। ਇੱਧਰ ਦੋ ਡੈਸਕਾਂ ਦੀਆਂ ਲਾਈਨਾਂ ਕੁੜੀਆਂ ਦੀਆਂ ਸੀ, ਦੋ ਨਹੀਂ ਸ਼ਾਇਦ ਇੱਕੋ ਹੀ ਸੀ। ਇੱਥੇ ਅੱਧੀਆਂ ਕੁੜੀਆਂ ਅੱਧੇ ਮੁੰਡੇ ਸੀ, ਇੱਥੇ ਮੁੰਡਿਆਂ ਦੀ ਲਾਈਨ ਸੀ, ਮੈਂ ਬਿਲਕੁਲ ਉੱਥੇ ਲਾਸਟ ਤੇ ਸੀਗਾ।
ਉਹਨਾਂ ਦਿਨਾਂ 'ਚ ਇੱਕ PSLV, ਜਿਹੜਾ ਪੋਲਰ ਸੈਟੇਲਾਈਟ ਲਾਂਚ ਵਹੀਕਲ ਹੁੰਦਾ ਨਾ, ਉੱਥੋਂ ਸੈਟੇਲਾਈਟ ਲਾਂਚ ਹੋਇਆ ਸੀ। PSLV ਜਾਂ GSLV, ਮੇਰੇ ਹੁਣ ਯਾਦ ਨਹੀਂ ਕੀ ਸੀਗਾ, ਕਿਉਂਕਿ ਫਿਜ਼ਿਕਸ ਦੀ ਕਲਾਸ ਚੱਲਦੀ ਸੀ, ਬਲੈਕ ਬੋਰਡ ਦੇ ਉੱਤੇ ਚੌਕ ਨਾਲ ਕੁਝ ਲਿਖਿਆ ਹੋਇਆ ਸੀਗਾ ਠਾਕੁਰ ਸਰ ਨੇ। ਤੇ ਉਹਨਾਂ ਨੇ ਕਲਾਸ ਦੇ ਵਿੱਚ ਪੁੱਛਿਆ ਵੀ ਇਹਦੀਆਂ ਕਿੰਨੀਆਂ ਸਟੇਜਸ ਹੁੰਦੀਆਂ ਨੇ। ਉਹਨਾਂ ਨੇ ਉਸ ਕੁੜੀ ਨੂੰ ਪੁੱਛਿਆ, ਨੋ ਸਰ। ਇੱਕ ਤਾਂ ਉਹੀ ਸੀਨੀਅਰ ਦੇ ਆਉਣ ਤੇ ਘਬਰਾ ਹੀ ਜ਼ਿਆਦਾ ਜਾਈਦਾ ਨਾ, ਤੇ ਪ੍ਰਿੰਸੀਪਲ ਸਾਡੇ ਐਕਸ ਆਰਮੀ ਵੀ ਸੀਗੇ। ਦੂਜੇ ਨੂੰ ਪੁੱਛਿਆ, ਤੀਜੇ ਨੂੰ ਪੁੱਛਿਆ, ਚੌਥੇ ਨੂੰ ਪੁੱਛਿਆ, no sir, no sir, no sir. ਇਸ ਲਾਈਨ 'ਚ no sir, no sir, no sir, ਇਸ ਲਾਈਨ 'ਚ ਵੀ no sir, no sir, no sir, ਕਿਸੇ ਨੂੰ ਪਤਾ ਹੀ ਨਹੀਂ ਸੀ। ਅਖੀਰ ਤੇ ਮੇਰੀ ਵਾਰੀ ਆ ਗਈ, ਮੈਂ ਇਕੱਲਾ ਹੀ ਰਹਿ ਗਿਆ। ਮੇਰੇ ਤੋਂ ਪਹਿਲਾਂ ਉਹਨਾਂ ਨੇ ਗੱਲ ਬੋਲੀ, ਕਹਿੰਦੇ ਵੀ ਹੁਣ ਮੇਰੀ ਇੱਜ਼ਤ ਤੇਰੇ ਹੱਥ ਹੀ ਹੈ, ਹਨਾ, ਵੀ ਆਪਣੀ ਪੂਰੀ ਬੇਇੱਜ਼ਤੀ ਹੋ ਜੂ ਜੇ ਸਾਰੀ ਕਲਾਸ ਹੀ ਨੋ ਸਰ ਕਹਿ ਗਈ। ਅੱਛਾ, ਮੈਂ ਤੋਂ ਉਹਨਾਂ ਨੇ ਪੁੱਛਿਆ ਜਦੋਂ ਕੁਝ ਵੀ, ਜੋ ਮੈਂ ਬੋਲਿਆ ਉਹ ਸਹੀ ਸੀਗਾ ਉੱਤਰ। ਉਹ ਖੁਸ਼ ਹੋਏ ਵੀ ਚਲੋ ਇੱਕ ਨੂੰ ਤਾਂ ਪਤਾ ਹੈ। ਉਹਨਾਂ ਨੇ ਉਸ ਦਿਨ ਕਿਹਾ ਸੀਗਾ ਕਿ ਆ ਮੇਰਾ ਬੇਟਾ ਵੱਡਾ ਹੋ ਕੇ IAS ਬਣੂਗਾ। ਇਹ ਮੇਰੀ 9th class ਦੀ ਗੱਲ ਆ। 9ਵੀਂ ਵਾਲਾ ਕੋਈ ਇੱਥੇ ਵੀ ਬੈਠਾ ਨਾ? ਕੌਣ ਨੇ 9ਵੀਂ ਵਾਲੇ? ਬਸ ਮੈਂ ਜਮਾਂ ਤੁਹਾਡੇ ਵਰਗਾ ਸੀ, ਉਦੋਂ ਦੀ ਗੱਲ ਹੈ। ਤੇ ਇੰਨਾ ਡਰਦਾ ਸੀ ਮੈਂ ਵੀ ਮੇਰੇ ਤੇ ਤਾਂ ਉਹੀ ਪੈ ਪੂ ਜਾਂਦੀਆਂ ਸੀ, ਸ਼ਰਾਰਤੀ ਜਿਹਾ ਲੱਗਦਾ ਹੀ ਸੀ ਸ਼ਕਲੋਂ ਹੀ। ਤਾਂ ਉਹ ਜਿਹੜੇ ਪ੍ਰਿੰਸੀਪਲ ਸੀ, ਉਹ ਬਹੁਤ ਰੋਬਦਾਰ ਸ਼ਖਸੀਅਤ ਸੀ, ਆਰਮੀ ਚੋਂ ਰਿਟਾਇਰ ਹੋਏ ਹੋਏ ਸੀ। ਕਿੰਨੇ ਦਿਨ ਤਾਂ ਉਹਨਾਂ ਨੂੰ ਪੁੱਛਣ ਦੀ ਹਿੰਮਤ ਨਹੀਂ ਪਈ ਮੇਰੀ। ਫਿਰ ਜਿੱਦਣ ਮੈਨੂੰ ਲੱਗਿਆ ਵੀ ਅੱਜ ਸਰ ਨਾ ਹੱਸੀ ਜੇ ਜਾਂਦਾ, ਵੀ ਮੂਡ ਠੀਕ ਹੈ, ਮੈਂ ਉਹਨਾਂ ਨੂੰ ਜਾ ਕੇ ਪੁੱਛਿਆ ਵੀ ਸਰ, वो जो आप बोल रहे थे IAS, वो क्या होता है? ਕਿਉਂਕਿ ਉਹ ਨਵੋਦਿਆ ਵਿਦਿਆਲਿਆ ਸੀ, ਨਵੋਦਿਆ ਵਿਦਿਆਲਿਆ ਦੇ ਜ਼ਿਲ੍ਹਾ ਦੇ ਇੰਚਾਰਜ DC ਹੁੰਦੇ ਆ। ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਜਿਹੜਾ ਆਪਣੇ DC ਆਉਂਦੇ ਹੁੰਦੇ ਆ ਨਾ, ਉਹ IAS ਅਫਸਰ ਹੁੰਦੇ ਆ। ਮਤਲਬ ਮੈਨੂੰ ਇੰਨੀ ਉਹ ਗੱਲ ਪਤਾ ਲੱਗੀ ਵੀ ਮੈਂ DC ਬਣਨਾ ਨੌਵੀਂ ਚ, ਹੈਨਾ। ਤੇ ਉਹ ਸੁਪਨਾ ਜਾ ਕੇ ਕਿੰਨੇ ਸਾਲਾਂ ਬਾਅਦ ਕਿਤੇ ਪੂਰਾ ਹੋਇਆ, ਲੇਕਿਨ ਮਨ ਦੇ ਵਿੱਚ ਰਿਹਾ ਕਿ ਆਪਾਂ ਨੇ ਕਰਨਾ, ਜੋ ਵੀ ਲੱਗੂ ਮਿਹਨਤ ਇਹਦੇ ਲਈ ਕਰਾਂਗੇ। ਤੇ ਕਰੀ ਗਿਆ, ਕਰੀ ਗਿਆ, ਅਲਟੀਮੇਟਲੀ ਹੋ ਗਿਆ ਉਹ।
ਹੁਣ ਜਿਹੜੀ ਗੱਲ ਤੁਸੀਂ ਪੁੱਛਦੇ ਹੋ ਤੇ ਤੁਸੀਂ ਵੀ ਅੱਜ ਜੇ ਮਿਹਨਤ ਕਰੋਗੇ, ਅੱਜ ਸੋਚ ਲਓਗੇ ਪਹਿਲੀ ਗੱਲ ਤਾਂ ਵੀ ਮੈਂ ਆਹ ਬਣਨਾ। ਜ਼ਰੂਰੀ ਨਹੀਂ ਸਾਰਿਆਂ ਨੇ IAS ਬਣਨਾ ਜਾਂ DC ਬਣਨਾ। ਕਿਸੇ ਨੇ ਪੁਲਿਸ 'ਚ ਜਾਣਾ ਹੋਊ, ਕਿਸੇ ਨੇ ਆਰਮੀ 'ਚ ਜਾਣਾ ਹੋਊਗਾ, ਕਿਸੇ ਨੇ ਟੀਚਰ ਬਣਨਾ ਹੋਊ, ਕਿਸੇ ਨੇ ਡਾਕਟਰ ਬਣਨਾ ਹੋਊਗਾ, ਕਿਸੇ ਨੇ ਡਾਂਸਰ ਬਣਨਾ ਹੋਊ, ਕਿਸੇ ਨੇ ਰਾਈਟਰ ਬਣਨਾ ਹੋਊਗਾ, ਕਿਸੇ ਨੇ ਸਿੰਗਰ ਬਣਨਾ ਹੋਊਗਾ, ਕਿਸੇ ਨੇ ਕੁਛ ਬਣਨਾ ਹੋਊਗਾ ਨਾ। ਉਹ ਸਾਰਾ ਕੁਛ ਤੁਸੀਂ ਅੱਜ ਸੋਚੋ ਕਿ ਮੈਂ ਆਹ ਬਣੂੰਗਾ। ਫਿਰ ਉਹਦੇ ਲਈ ਪੁੱਛੋ, ਟੀਚਰਸ ਨੂੰ ਪੁੱਛੋ, ਜੇ ਘਰਦਿਆਂ ਨੂੰ ਪਤਾ ਹੋਵੇ ਤਾਂ ਘਰਦਿਆਂ ਨੂੰ ਪੁੱਛੋ, ਉਹ ਦੱਸਣਗੇ। ਨਹੀਂ ਤਾਂ ਜੇ ਕੋਈ ਵੀ ਨਹੀਂ ਦੱਸਦਾ ਫਿਰ ਮੇਰੇ ਕੋਲੇ ਆ ਜਿਓ। ਮੇਰੇ ਦਫ਼ਤਰ, ਕਿੱਥੇ ਹੈ ਦਫ਼ਤਰ? ਹੈਂ? ਕਿੱਥੇ? ਪੱਕਾ? ਉਰਾਂ ਪਰਾਂ ਤਾਂ ਨਹੀਂ? ਬਸ ਠੀਕ ਹੈ, ਫਿਰ ਮਾਨਸੇ ਆ, ਮਾਨਸੇ ਮੇਰੇ ਕੋਲੇ ਆ ਜਾਓ। ਮੈਂ ਇਸ ਤਰ੍ਹਾਂ ਹੀ ਕਿਸੇ ਨੂੰ ਪੁੱਛਿਆ ਨਾ ਜਾ ਕੇ ਸਕੂਲ ਦੇ ਵਿੱਚ ਵੀ ਤੂੰ ਕੀ ਬਣੇਗਾ, ਤੂੰ ਕੀ ਬਣੇਗਾ ਵੱਡਾ ਹੋ ਕੇ? ਇੱਕ ਮੁੰਡੇ ਨੇ ਪਤਾ ਕੀ ਜਵਾਬ ਦਿੱਤਾ? ਕਹਿੰਦਾ ਜੀ ਡੈਡੀ। ਹੁਣ ਇਹ ਨਾ ਸੋਚ ਲਿਓ ਵੀ ਮੈਂ ਵੱਡਾ ਹੋ ਕੇ ਡੈਡੀ ਬਣੂੰਗਾ ਜਾਂ ਮੰਮੀ ਬਣੂੰਗੀ, ਹੈ ਨਾ? ਉਹ ਤਾਂ ਬਾਈ ਡਿਫਾਲਟ ਬਣ ਹੀ ਜਾਣਾ। ਇਸ ਤੋਂ ਬਿਨਾਂ ਦੀ ਹੋਰ ਗੱਲ ਹੈਗੀ ਆ। ਜ਼ਿੰਦਗੀ ਜਿਉਣ ਲਈ ਜਾਂ ਆਪਦਾ ਪੋਟੈਂਸ਼ੀਅਲ ਜਿਹੜਾ ਉਹ ਰਿਅਲਾਈਜ਼ ਕਰਨ ਲਈ ਤੁਸੀਂ ਕੀ ਬਣਨਾ ਚਾਹੁੰਦੇ ਹੋ, ਉਹ ਕੁਝ ਵੀ ਅੱਜ ਤੈਅ ਕਰੋ।